ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਆਪਾਂ ਪਿਛਲੀ ਵਾਰ ਇੱਕ ਵੀਡੀਓ ਪਾਈ ਸੀ ਜਿਹਦੇ ਸਪਰੇਅ ਕਰਨ ਲੱਗੇ ਸੀਗੇ ਆਪਣੇ ਉਹਦੀ, ਰੱਬ ਤੁਹਾਡਾ ਭਲਾ ਕਰੇ, ਸੁੰਡੀ ਦੀ ਤੇ ਜਾਂ ਫਿਰ ਗਰੋਥ ਪ੍ਰਮੋਟਰ। ਸੋ ਉਸ ਤੋਂ ਬਾਅਦ ਦਾ ਰਿਜ਼ਲਟ ਤੁਸੀਂ ਦੇਖ ਸਕਦੇ ਹੋ ਦਵਾਈ ਦਾ, ਬਹੁਤ ਹੀ ਸੋਹਣਾ ਰਿਜ਼ਲਟ ਆਇਆ ਗਾ। ਮੱਕੀ ਨੇ ਹਾਈਟ ਵੀ ਵਧੀਆ ਲੈ ਰਹੀ ਆ। ਪਿਛਲੀ ਵੀਡੀਓ ਵੀ ਚੈਨਲ ਤੇ ਪਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਅੱਜ ਵੀਡੀਓ ਪਾ ਰਹੇ ਹਾਂਗੇ। ਉਸ ਇੱਕ ਸਪਰੇਅ ਦੇ ਨਾਲ ਮੱਕੀ ਨੇ ਵਧੀਆ ਗਰੋਥ ਕੀਤੀ ਆ। ਤੇ ਇੱਥੇ ਇੱਕ ਪ੍ਰੋਬਲਮ ਵੀ ਆ ਮੱਕੀ 'ਚ, ਉਹ ਵੀ ਤੁਹਾਡੇ ਨਾਲ ਡਿਸਕਸ ਕਰਦੇ ਹਾਂ ਆਪਾਂ। ਪਹਿਲਾਂ ਤੁਹਾਨੂੰ ਪਿਛਲੀ ਸਪਰੇਅ ਦਾ ਰਿਜ਼ਲਟ ਦਿਖਾ ਦਈਏ। ਸੋ ਦੋਸਤੋ, ਹੁਣ ਜੋ ਗੱਲ ਕਰਦੇ ਹਾਂ ਆਪਾਂ, ਇਹਦੇ ਵਿੱਚ ਪ੍ਰੋਬਲਮ ਕੀ ਆ। ਸੋ ਕੁਛ ਨਾ ਕਿਸਾਨ ਵੀਰ ਸਾਡੇ ਵਾਂਗ ਗਲਤੀ ਕਰ ਲੈਂਦੇ ਨੇ ਛੋਟੀ ਜਿਹੀ ਇੱਕ, ਜਿਹੜਾ ਯੂਰੀਆ ਗਾ ਆਪਾਂ ਛਿੱਟੇ ਨਾਲ ਪਾਉਣ ਲੱਗ ਜਾਂਦੇ ਆਗੇ। ਸੋ ਆਹ ਜਿਹੜਾ ਯੂਰੀਆ ਛਿੱਟੇ ਨਾਲ ਪਾਇਆ ਪਿਆ, ਉਹਦਾ ਸਾਈਡ ਇਫੈਕਟ ਹੈਗਾ। ਯੂਰੀਏ ਵਿੱਚ ਜਿਹੜਾ ਪਾਊਡਰ ਸੀ, ਉਹ ਪੱਤਿਆਂ ਦੇ ਉੱਪਰ ਜਦੋਂ ਪੈ ਗਿਆ ਤਾਂ ਪੱਤੇ ਮੱਚਣੇ ਸ਼ੁਰੂ ਹੋ ਗਏ। ਆਹ ਦੇਖ ਸਕਦੇ ਹੋ, ਜਿਹਦੇ ਕਾਰਨ ਕੁਛ ਹੱਦ ਤੱਕ ਇਹਦੀ ਗਰੋਥ ਤੇ ਵੀ ਅਸਰ ਪਊਗਾ ਉਸ ਚੀਜ਼ ਦਾ। ਸੋ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੀ ਯੂਰੀਆ ਦੀ ਵਰਤੋਂ ਕਰਨੀ ਆ ਤਾਂ ਉਹ ਸਿਰਫ ਤੁਸੀਂ ਜਾਂ ਤਾਂ ਨੱਕੇ 'ਚ ਰੱਖ ਕੇ ਜਾਂ ਪਾਣੀ 'ਚ ਰੱਖ ਕੇ, ਆਪਣੀ ਸੌਰੀ ਖੇਲ 'ਚ ਰੱਖ ਕੇ ਵੀ ਕਰ ਸਕਦੇ ਹੋ। ਜਾਂ ਜਦੋਂ ਮੱਕੀ ਇਸ ਸਟੇਜ ਉੱਪਰ ਆ ਜਾਂਦੀ ਹੈਗੀ, ਪੱਤੇ ਵਧੀਆ ਚੌੜੇ ਨੇ ਮੱਕੀ ਦੇ, ਜਦੋਂ ਕੱਦ ਕਰ ਜੇ, ਤਾਂ ਇੱਥੇ ਤੁਸੀਂ ਨੈਨੋ ਯੂਰੀਆ ਜਿਹੜੀ ਵਰਤੋਂ ਹੈਗੀ ਉਹ ਕਰ ਸਕਦੇ ਹੋ। ਇੱਥੇ ਮੱਕੀ ਤੇ ਖਾਸ ਕਰਕੇ ਨੈਨੋ ਦਾ ਰਿਜ਼ਲਟ ਬਹੁਤ ਸੋਹਣਾ ਆ ਰਿਹਾ ਹੈਗਾ, ਕਿਉਂਕਿ ਮੱਕੀ ਜਿਹੜਾ ਨੈਨੋ ਯੂਰੀਆ ਉਹ ਪੱਤਿਆਂ ਰਾਹੀਂ ਕੰਮ ਕਰਦਾ। ਸੋ ਇਸ ਕੰਡੀਸ਼ਨ ਦੇ ਵਿੱਚ ਜਦੋਂ ਮੱਕੀ ਤੁਹਾਡੀ ਵਧੀਆ ਹਾਈਟ ਕਰ ਗਈ ਤੇ ਵਧੀਆ ਚੌੜੇ ਚੌੜੇ ਪੱਤੇ ਆ ਗਏ ਉਹਦੇ, ਵਾਹਨ ਢੱਕ ਗਈ ਹੈਗੀ ਉੱਪਰੋਂ ਦੇਖਣ ਨੂੰ, ਤਾਂ ਉੱਥੇ ਤੁਸੀਂ ਜਿਹੜੀ ਵਰਤੋਂ ਆ ਉਹ ਨੈਨੋ ਯੂਰੀਆ ਦੀ ਕਰ ਸਕਦੇ ਹੋਗੇ। ਸੋ ਇਸ ਲਈ ਥੱਲੇ ਨਾ ਪਾ ਕੇ ਜਿਹੜੀ ਵਰਤੋਂ ਨੈਨੋ ਦੀ ਕੀਤੀ ਜਾ ਸਕਦੀ ਆ। ਤੇ ਦੂਸਰਾ, ਇਹ ਯੂਰੀਆ ਤੁਸੀਂ ਪਾਉਣੇ ਹੋਗੇ ਗ੍ਰੈਨੂਅਲ ਦਾਣੇਦਾਰ, ਤਾਂ ਉਹਨੂੰ ਖੇਲ 'ਚ ਜਾਂ ਫਿਰ ਨੱਕੇ ਤੇ ਰੱਖ ਕੇ ਤੁਸੀਂ ਉਹਦੀ ਵਰਤੋਂ ਕਰੋ। ਇਨਡਾਇਰੈਕਟਲੀ ਉਹਦਾ ਛਿੱਟਾ ਨਾ ਮਾਰੋ। ਜਦੋਂ ਛਿੱਟਾ ਮਾਰਦੇ ਆ ਤਾਂ ਉਸ ਦਾ ਜਿਹੜਾ ਨੁਕਸਾਨ ਆ ਉਹ ਪੱਤਿਆਂ ਦੇ ਉੱਪਰ ਦੇਖਣ ਨੂੰ ਮਿਲਦਾ ਗਾ।
ਸੋ ਇਸ ਕਰਕੇ ਉਹਦੀ ਵਰਤੋਂ ਪਾਣੀ ਰਾਹੀਂ ਕਰੋ ਤੇ ਦੂਜਾ ਨੈਨੋ ਦੀ ਸਪਰੇਅ ਕਰ ਸਕਦੇ ਹੋ ਇਸ ਕੰਡੀਸ਼ਨ ਦੇ ਵਿੱਚ ਆ ਕੇ। ਇੱਥੇ ਜਿਹੜਾ ਹੈਗਾ ਨੈਨੋ ਬਹੁਤ ਵਧੀਆ ਰਿਜ਼ਲਟ ਦਿੰਦਾ ਗਾ। ਤੇ ਬਾਕੀ ਮੱਕੀ ਕਿੱਦਾਂ ਲੱਗੀ ਜ਼ਰੂਰ ਕਮੈਂਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਫਿਲਹਾਲ ਸੁੰਡੀ ਦਾ ਕੋਈ ਜਿਹੜਾ ਹੈਗਾ ਇਹਦੇ ਤੇ ਅਟੈਕ ਨਹੀਂਗਾ, ਕਿਉਂਕਿ ਦਵਾਈ ਦਾ ਜਿਹੜਾ ਰਿਜ਼ਲਟ ਆ ਬਹੁਤ ਸੋਹਣਾ ਦੇਖਣ ਨੂੰ ਮਿਲ ਰਿਹਾ। ਕਾਫੀ ਦਿਨ ਹੋ ਗਏ ਸਪਰੇਅ ਕੀਤੀ ਨੂੰ, ਐਗਜ਼ੈਕਟ ਡੇਟ ਤਾਂ ਮੇਰੇ ਨਹੀਂ ਯਾਦ ਆ। ਤੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਕ ਚੈਨਲ ਨੂੰ ਭਰਾ ਬਣ ਕੇ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਧੰਨਵਾਦ ਦੋਸਤੋ, thank you, thank you very much.